ਹੋਲੀ ਦਾ ਤਿਉਹਾਰ ਪੂਰੇ ਪੰਜਾਬ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਮਨਾਇਆ ਜਾਂਦਾ ਹੈ ਤੇ ਗੱਲ ਕਰੀਏ ਜੋ ਹਰ ਮੰਦਰਾਂ ਦੇ ਵਿੱਚ ਫੁੱਲਾਂ ਦੀ ਹੋਲੀ ਖੇਡੀ ਜਾਂਦੀ ਹੈ ਤੇ ਅੱਜ ਸ਼੍ਰੀ ਮਹਾਲਕਸ਼ਮੀ ਨਾਰਾਇਣ ਮੰਦਿਰ ਜੇਲ੍ਹ ਰੋਡ ਦੇ ਵਿੱਚ ਇਸਤਰੀ ਸਤਸੰਗ ਸਭਾ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੁੱਲਾਂ ਦੀ ਹੋਲੀ ਖੇਡੀ ਜਾ ਰਹੀ ਹੈ। ਸਾਡੇ ਨਾਲ ਇਸਤਰੀ ਸਤਸੰਗ ਸਭਾ ਦੇ ਪ੍ਰਧਾਨ ਸੁਨੀਤਾ ਭਾਰਦਵਾਜ ਜੀ, ਆਪਾਂ ਗੱਲਬਾਤ ਕਰਦੇ ਹਾਂ। ਸੁਨੀਤਾ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਫੁੱਲਾਂ ਦੀ ਹੋਲੀ ਦਾ ਪ੍ਰੋਗਰਾਮ ਤੁਹਾਡੇ ਵੱਲੋਂ ਜਲੰਧਰ ਦੇ ਸ਼੍ਰੀ ਮਹਾਲਕਸ਼ਮੀ ਨਾਰਾਇਣ ਮੰਦਿਰ।
ਮੈਂ ਇਸਤਰੀ ਸਤਸੰਗ ਸਭਾ ਦੀ ਪ੍ਰਧਾਨ ਸੁਨੀਤਾ ਭਾਰਦਵਾਜ, ਜਿਹੜੇ ਕਿ ਅਸੀਂ ਅੱਜ ਪੱਚੀ ਸਾਲਾਂ ਤੋਂ ਫੁੱਲਾਂ ਦੀ ਹੋਲੀ ਖੇਲ ਰਹੇ ਹਾਂ ਔਰ ਅੱਜ ਬਹੁਤ ਹੀ ਗੁਣਗਾਨ ਅੱਛਾ ਹੋਈ ਜਾ ਰਿਹਾ, ਸੰਗਤ ਬਹੁਤ ਆ ਰਹੀ ਹੈ ਤੇ ਅਸੀਂ ਹਮੇਸ਼ਾ ਹੀ ਫੁੱਲਾਂ ਦੀ ਹੋਲੀ ਦੇ ਨਾਲ ਹੀ ਸ਼ਾਮ ਸੁੰਦਰ ਜੀ ਦੇ ਨਾਲ ਹੋਲੀ ਖੇਲਦੇ ਹਾਂ। ਮੈਂ ਤੇ ਇਹੀ ਕਹਾਂਗੀ ਕਿ ਸਾਰਿਆਂ ਨੂੰ ਫੁੱਲਾਂ ਦੀ ਹੋਲੀ ਖੇਲਣੀ ਚਾਹੀਦੀ ਹੈ, ਰੰਗਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਰੰਗਾਂ ਦਾ ਪ੍ਰਯੋਗ ਕਰਦੇ ਹਾਂ ਹੋਲੀ ਵਾਲੇ ਦਿਨ ਤੇ ਸਕਿਨ ਬੜੀ ਖਰਾਬ ਹੁੰਦੀ ਹੈ, ਕੱਪੜੇ ਖਰਾਬ ਹੁੰਦੇ ਹੈ। ਤੇ ਅੱਜ ਅਸੀਂ ਇੱਕ ਡਰੈਸ ਕੋਡ ਵੀ ਵਾਈਟ ਸੂਟ ਔਰ ਇੱਕੋ ਜਿਹੇ ਕੱਪੜੇ ਪਾ ਕੇ ਆਏ ਹਾਂ ਤੇ ਬੜਾ ਹੀ ਅੱਛਾ ਲੱਗ ਰਿਹਾ, ਮਾਹੌਲ ਬੜਾ ਸੋਹਣਾ ਮਹਿਸੂਸ ਹੋ ਰਿਹਾ। ਤੇ ਅਸੀਂ ਇਹੀ ਕਹਾਂਗੇ ਕਿ ਸਮਾਜ ਵਿੱਚ ਇਹੀ ਮੈਂ ਪ੍ਰੇਰਨਾ ਕਰਾਂਗੀ ਕਿ ਸਾਰੇ ਹੀ ਫੁੱਲਾਂ ਦੀ ਹੋਲੀ ਖੇਲੋ, ਆਪਣੇ ਬੱਚਿਆਂ ਨੂੰ ਸਨਾਤਨ ਧਰਮ ਦੇ ਨਾਲ ਜੋੜੋ, ਕਿਉਂਕਿ ਅੱਜ ਬੱਚੇ ਵੀ ਬੜੇ ਸੱਜ ਧੱਜ ਕੇ ਆਏ ਆ। ਸਾਡੇ ਸ਼੍ਰੀ ਮਹਾਲਕਸ਼ਮੀ ਮੰਦਿਰ ਵਿੱਚ ਜਦੋਂ ਵੀ ਕੋਈ ਤਿਉਹਾਰ ਆਉਂਦਾ ਤੇ ਲੋਕ ਪਹਿਲੇ ਹੀ ਤਿਆਰੀਆਂ ਕਰ ਲੈਂਦੇ ਆ ਕਿ ਸਾਨੂੰ ਸੰਦੇਸ਼ਾ ਆਉਣਾ ਔਰ ਅਸੀਂ ਮਹਾਲਕਸ਼ਮੀ ਮੰਦਿਰ ਵਿੱਚ ਜਾਣਾ। ਜਿਹੜਾ ਕਿ ਅੱਜ ਤੁਸੀਂ ਜ਼ੂਮ ਦੇਖ ਸਕਦੇ ਹੋ ਕਿ ਇੰਨੀ ਕੁ ਪਬਲਿਕ, ਇੰਨੇ ਭਗਤ ਮਹਾਲਕਸ਼ਮੀ ਮੰਦਿਰ ਵਿੱਚ ਉਹਨਾਂ ਨੇ ਕਦਮ ਰੱਖੇ ਆ ਤੇ ਬਹੁਤ ਹੀ ਅੱਛਾ ਮਾਹੌਲ ਬਣਿਆ।
ਕਹਿੰਦੇ ਨੇ ਬਰਿੰਦਾਬਨ ਮਥੁਰਾ ਜਲੰਧਰ ਦੇ ਵਿੱਚ ਹੀ ਬਣਾ ਦਿੱਤੀ ਗਈ।
ਬਿਲਕੁਲ, ਮਹਾਲਕਸ਼ਮੀ ਮੰਦਿਰ ਦੇ ਵਿੱਚ ਇਸ ਤਰ੍ਹਾਂ ਹੀ ਲੱਗਦਾ ਕਿ ਅਸੀਂ ਵਰਿੰਦਾਵਨ ਔਰ ਮਥੁਰਾ ਜੀ ਦੀ ਹੋਲੀ ਮਨਾ ਰਹੇ ਹਾਂ ਔਰ ਅੱਜ ਰਾਧਾ ਅਸ਼ਟਮੀ ਵੀ ਹੈ, ਰਾਧਾ ਅਸ਼ਟਮੀ ਦੇ ਨਾਲ ਹੀ ਅਸੀਂ ਹੋਲੀ ਖੇਲ ਰਹੇ ਹਾਂ। ਤੇ ਸਾਡੇ ਵਿੱਚ ਆਦਰਨੀय ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਵੀ ਆਏ ਆ ਤੇ ਅਸੀਂ ਉਹਨਾਂ ਦੀ ਪ੍ਰੇਰਨਾ ਦੇ ਨਾਲ ਹੀ ਇਹ ਸਾਰਾ ਕੰਮ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਮਾਜ ਵਿੱਚ ਜੀਣਾ ਸਿਖਾਇਆ, ਸਮਾਜ ਵਿੱਚ ਉੱਠਣਾ ਬੈਠਣਾ ਸਿਖਾਇਆ, ਨਹੀਂ ਤੇ ਕੌਣ ਜਾਣਦਾ ਸੀ। ਔਰ ਮਹਾਲਕਸ਼ਮੀ ਮੰਦਿਰ ਬਣਾਉਣ ਵਿੱਚ ਵੀ ਉਹਨਾਂ ਦਾ ਬਹੁਤ ਹੱਥ ਹੈ ਤੇ ਅਸੀਂ ਉਹਨਾਂ ਦੀ ਪ੍ਰੇਰਨਾ ਦੇ ਨਾਲ ਹੀ ਇਹ ਸਾਰਾ ਕੰਮ ਕਰਦੇ ਰਹਿੰਦੇ ਹਾਂ।
ਕਿਹਾ ਜਾਂਦਾ ਛੋਟੇ ਛੋਟੇ ਬੱਚੇ ਵੀ ਇਸ ਫੁੱਲਾਂ ਦੀ ਹੋਲੀ ਦੇ ਵਿੱਚ ਪਹੁੰਚੇ ਨੇ ਤੇ ਉਹ ਵੀ ਕੀਰਤਨ ਦਾ ਆਨੰਦ ਲੈ ਰਹੇ ਨੇ।
ਬਿਲਕੁਲ, ਬੱਚੇ ਬਹੁਤ ਰਾਸ ਕਰ ਰਹੇ ਆ, ਨੱਚ ਰਹੇ ਆ, ਝੂਮ ਰਹੇ ਆ, ਬਹੁਤ ਅੱਛਾ ਲੱਗ ਰਿਹਾ ਬੱਚਿਆਂ ਨੂੰ ਵੀ ਤੇ ਬੱਚੇ ਵੀ ਸ਼ੌਕ ਰੱਖਦੇ ਆ ਕਿ ਅਸੀਂ ਵੀ ਫੁੱਲਾਂ ਦੀ ਹੋਲੀ ਨਾਲ ਹੀ ਫੁੱਲ ਹੋਲੀ ਖੇਲੀਏ।
ਕਿੰਨੇ ਸਾਲ ਹੋ ਗਏ ਨੇ ਫੁੱਲਾਂ ਦੀ ਹੋਲੀ ਖੇਡਦੇ?
ਅੱਜ ਸਾਨੂੰ ਪੱਚੀ ਸਾਲ ਹੋ ਗਏ ਫੁੱਲਾਂ ਦੀ ਹੋਲੀ ਖੇਲਦੇ।
ਵੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਸੁਨੀਤਾ ਭਾਰਦਵਾਜ ਜੀ ਦੇ ਨਾਲ। ਉਹਨਾਂ ਨੇ ਦੱਸਿਆ ਪਿਛਲੇ ਪੱਚੀ ਸਾਲਾਂ ਤੋਂ ਜੋ ਹੈ ਫੁੱਲਾਂ ਦੀ ਹੋਲੀ ਖੇਡਦੇ ਆਏ ਨੇ ਤੇ ਜਲੰਧਰ ਦੇ ਵਿੱਚ ਵਰਿੰਦਾਵਨ ਕਿਹੜਾ ਬਣਾ ਦਿੱਤਾ ਗਿਆ। ਜੋ ਹੈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਮਹਾਲਕਸ਼ਮੀ ਨਾਰਾਇਣ ਮੰਦਿਰ ਜੇਲ੍ਹ ਰੋਡ ਦੇ ਵਿੱਚ ਫੁੱਲਾਂ ਦੀ ਹੋਲੀ ਕਿਹੜੀ ਹੈ ਖੇਡੀ ਗਈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।